ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਫੌਜ ਨੇ ਦਾਅਵਾ ਕੀਤਾ ਹੈ ਕਿ ਬੀਤੀ 8 ਮਈ ਨੂੰ ਪਾਕਿਸਤਾਨ ਦੀ ਫੌਜ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਵੱਲ ਕੀਤੇ ਗਏ ਮਿਜ਼ਾਈਲ ਅਤੇ ਡਰੋਨ ਹਮਲਿਆਂ ਨੂੰ ਭਾਰਤੀ ਫੌਜ ਦੇ ਡਿਫੈਂਸ ਏਅਰ ਸਿਸਟਮ ਨੇ ਹਵਾ ਵਿੱਚ ਹੀ ਨਾਕਾਮ ਕਰ ਦਿੱਤਾ ਸੀ। ਇਹ ਦਾਅਵਾ ਭਾਰਤੀ ਫੌਜ ਦੇ ਬੁਲਾਰੇ 15 ਇਨਫੈਂਟਰੀ ਦੇ General Officer in Command, GOC, Major General Kartik C Seshadri ਨੇ ਕੀਤਾ। ਉਹਨਾਂ ਦੱਸਿਆ ਕਿ ਪਾਕਿਸਤਾਨ ਨੇ ਹਵਾ ਤੋਂ ਜ਼ਮੀਨ ਵੱਲ ਅਤੇ ਜ਼ਮੀਨ ਤੋਂ ਜ਼ਮੀਨ ਵੱਲ ਦੋ ਤਰ੍ਹਾਂ ਦੀਆਂ ਮਿਜ਼ਾਈਲਾਂ ਦਾਗੀਆਂ। ਇਸੇ ਤਰ੍ਹਾਂ ਡਰੋਨ ਹਮਲੇ ਦੀ ਵੀ ਕੋਸ਼ਿਸ਼ ਕੀਤੀ ਗਈ। ਉਸੇ ਦਿਨ ਇਹੀ ਗੱਲ Director General Army Air Defence Lieutenant General Sumeer Ivan D Cunha ਨੇ ਭਾਰਤ ਸਰਕਾਰ ਦੀ ਹੀ ਨਿਊਜ਼ ਏਜੰਸੀ ANI ਵਿੱਚ ਇੱਕ ਪੋਡਕਾਸਟ ਵਿੱਚ ਕਹੀ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਵੱਲੋਂ ਹਮਲੇ ਦੀ ਆਸ਼ੰਕਾ ਬਾਰੇ ਦੱਸੇ ਜਾਣ ਤੇ ਦਰਬਾਰ ਸਾਹਿਬ ਦੀ ਮੈਨੇਜਮੈਂਟ ਨੇ ਉਹਨਾਂ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚ ਏਅਰ ਡਿਫੈਂਸ ਗਨਜ਼ ਤਾਇਨਾਤੀ ਦੀ ਆਗਿਆ ਦਿੱਤੀ ਸੀ। ਨਾਲ ਹੀ ਇਹ ਪਹਿਲੀ ਵਾਰ ਹੈ ਕਿ ਦਰਬਾਰ ਸਾਹਿਬ ਦੀਆਂ ਲਾਈਟਾਂ ਵੀ ਬੰਦ ਕੀਤੀਆਂ ਗਈਆਂ। ਇਸ ਸਹਿਯੋਗ ਲਈ ਉਹਨਾਂ ਆਪਣੇ ਇੰਟਰਵਿਊ ਵਿੱਚ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਧੰਨਵਾਦ ਵੀ ਕੀਤਾ। ਇਸ ਦਾਅਵੇ ਵਿੱਚ ਕਿੰਨੀ ਸੱਚਾਈ ਹੈ, ਇਸ ਦੀ ਪੜਚੋਲ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਭਾਰਤੀ ਫੌਜ ਦੇ ਇਸ ਦਾਅਵੇ ਨਾਲ ਕਈ ਸਵਾਲ ਪੈਦਾ ਹੋ ਗਏ ਹਨ। ਪਹਿਲਾ ਇਹੀ ਕਿ 10 ਮਈ ਨੂੰ ਜੰਗਬੰਦੀ ਦੇ 10 ਦਿਨਾਂ ਬਾਅਦ ਜਾ ਕੇ ਹੁਣ 20 ਮਈ ਨੂੰ ਐਨੀ ਦੇਰ ਬਾਅਦ ਇਹ ਦਾਅਵਾ ਕਿਉਂ ਕੀਤਾ ਜਾ ਰਿਹਾ ਹੈ? ਇਸ ਤੋਂ ਪਹਿਲਾਂ ਨਾ ਕਿਸੇ ਦੇਸੀ ਮੀਡੀਆ, ਨਾ ਕੌਮਾਂਤਰੀ ਮੀਡੀਆ ਅਤੇ ਨਾ ਹੀ ਸਰਕਾਰ ਜਾਂ ਭਾਰਤੀ ਫੌਜ ਨੇ ਅਧਿਕਾਰਤ ਜਾਂ ਅਣਅਧਿਕਾਰਤ ਤੌਰ ਤੇ ਅਜਿਹੀ ਕੋਈ ਜਾਣਕਾਰੀ ਸਾਂਝੀ ਕੀਤੀ। ਦੂਜਾ, ਭਾਰਤੀ ਫੌਜ ਦੇ ਦਾਅਵੇ ਨੂੰ ਸ਼੍ਰੋਮਣੀ ਕਮੇਟੀ ਅਤੇ ਖਾਸ ਤੌਰ ਤੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਵੱਲੋਂ ਸਿਰਿਓਂ ਖਾਰਿਜ ਕਰ ਦੇਣ ਨੂੰ ਕਿਸ ਤਰ੍ਹਾਂ ਦੇਖਿਆ ਜਾਵੇ? ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਮੰਨਣ ਦਾ ਬਿਆਨ ਕਾਬਿਲੇ ਗੌਰ ਹੈ, ਜਿਨ੍ਹਾਂ ਭਾਰਤੀ ਫੌਜ ਦੇ ਇਸ ਦਾਅਵੇ ਨੂੰ ਇਸ ਆਧਾਰ ਤੇ ਖਾਰਿਜ ਕਰ ਦਿੱਤਾ ਕਿ CCTV ਦੀਆਂ ਫੁਟੇਜਸ ਵਿੱਚ ਅਜਿਹਾ ਕੁਝ ਵੀ ਨਜ਼ਰ ਨਹੀਂ ਆਇਆ। ਉਹਨਾਂ ਸ਼ੱਕ ਪ੍ਰਗਟ ਕੀਤਾ ਕਿ ਪਾਕਿਸਤਾਨ ਜਾਂ ਭਾਰਤ ਦਾ ਇਸ ਬਾਰੇ ਕੋਈ ਰਾਜਨੀਤਿਕ ਉਦੇਸ਼ ਹੋ ਸਕਦਾ ਹੈ। ਦਰਬਾਰ ਸਾਹਿਬ ਦੇ ਮੈਨੇਜਰ ਸਰਦਾਰ ਭਗਵੰਤ ਸਿੰਘ ਤੰਗੇੜਾ ਨੇ ਕਿਹਾ ਕਿ ਸ੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਬਾਰੇ ਉਹਨਾਂ ਨੂੰ ਭਾਰਤੀ ਫੌਜ ਦੇ ਕਿਸੇ ਬੁਲਾਰੇ ਦੇ ਬਿਆਨ ਦਾ ਸੋਸ਼ਲ ਮੀਡੀਆ ਰਾਹੀਂ ਹੀ ਪਤਾ ਲੱਗਿਆ ਹੈ, ਪਰ ਇਸ ਤੋਂ ਪਹਿਲਾਂ ਸਰਕਾਰ ਜਾਂ ਕਿਸੇ ਵੀ ਫੌਜੀ ਅਧਿਕਾਰੀ ਨੇ ਸ਼੍ਰੋਮਣੀ ਕਮੇਟੀ ਨੂੰ ਰਸਮੀ ਤੌਰ ਤੇ ਅਜਿਹੇ ਹਮਲੇ ਜਾਂ ਹਮਲੇ ਦੀ ਕੋਸ਼ਿਸ਼ ਬਾਰੇ ਕੋਈ ਵੀ ਸੂਚਨਾ ਨਹੀਂ ਦਿੱਤੀ ਸੀ। ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਵੀ ਫੌਜ ਦੇ ਇਸ ਦਾਅਵੇ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਜੰਗ ਦੌਰਾਨ ਉਹ ਵਿਦੇਸ਼ ਯਾਤਰਾ ਤੇ ਸਨ, ਉਹ ਹੁਣੇ ਹੀ 14 ਮਈ ਨੂੰ ਮੁਲਕ ਵਾਪਸ ਪਰਤੇ ਹਨ। ਇਸ ਤੋਂ ਪਹਿਲਾਂ ਜਾਂ ਬਾਅਦ ਵਿੱਚ ਉਹਨਾਂ ਨਾਲ ਇਸ ਸੰਬੰਧੀ ਕਿਸੇ ਨਾਲ ਵਿਅਕਤੀਗਤ ਤੌਰ ਤੇ, ਫੋਨ ਤੇ ਜਾਂ ਕਿਸੇ ਹੋਰ ਜ਼ਰੀਏ ਕੋਈ ਵੀ ਗੱਲਬਾਤ ਨਹੀਂ ਹੋਈ, ਨਾ ਹੀ ਕੋਈ ਸਹਿਮਤੀ ਹੀ ਦਿੱਤੀ ਗਈ।
ਅਜਿਹੇ ਹਾਲਾਤਾਂ ਵਿੱਚ ਦਰਬਾਰ ਸਾਹਿਬ ਦਾ CCTV system ਹੀ ਦੱਸ ਸਕਦਾ ਹੈ ਕਿ ਵਾਕਈ ਐਂਟੀ ਮਿਜ਼ਾਈਲ ਗਨਸ ਦਰਬਾਰ ਸਾਹਿਬ ਕੰਪਲੈਕਸ ਵਿੱਚ ਤਾਇਨਾਤ ਕੀਤੀਆਂ ਗਈਆਂ ਜਾਂ ਨਹੀਂ। ਕੌਣ ਸੱਚ ਬੋਲ ਰਿਹਾ ਹੈ, ਇਹ ਵੀ ਸਾਹਮਣੇ ਆ ਜਾਏਗਾ। ਇਹ ਵੀ ਕਿ ਇਸ ਖੁਲਾਸੇ ਦੇ ਪਿੱਛੇ ਕਿਸ ਦਾ ਕੀ ਉਦੇਸ਼ ਹੈ, ਇਸ ਦਾ ਵੀ ਨਿਤਾਰਾ ਹੋ ਜਾਏਗਾ। ਲੇਕਿਨ ਭਾਰਤੀ ਫੌਜ ਦਾ ਖੁਲਾਸਾ ਸਿੱਖਾਂ ਲਈ ਖਤਰੇ ਦਾ ਹੂਟਰ ਜ਼ਰੂਰ ਹੈ, ਖਾਸ ਤੌਰ ਤੇ ਅੱਜ ਜਦ ਜੰਗਬੰਦੀ ਦੇ ਬਾਅਦ ਦੇ ਭਾਰਤ ਸਰਕਾਰ ਦੇ ਦਾਅਵਿਆਂ ਨੇ ਦੇਸ਼ ਵਾਸੀਆਂ ਨੂੰ ਭੰਬਲ ਭੂਸੇ ਵਿੱਚ ਪਾ ਕੇ ਰੱਖਿਆ ਹੋਇਆ ਹੈ। ਇਸ ਨੂੰ ਦੇਖ ਕੇ ਕੀ ਸੱਚ ਕਿਹਾ ਜਾ ਰਿਹਾ ਹੈ, ਕੀ ਨਹੀਂ, ਇਹ ਹਜ਼ਮ ਕਰਨਾ ਔਖਾ ਹੁੰਦਾ ਜਾ ਰਿਹਾ ਹੈ। ਕੁਝ ਤੱਥ ਅਜਿਹੇ ਸਾਹਮਣੇ ਆਏ ਹਨ ਜਿਨ੍ਹਾਂ ਨੇ ਵਿਸ਼ਵਾਸ ਦੀ ਤੰਦ ਨੂੰ ਹੋਰ ਵੀ ਕਮਜ਼ੋਰ ਕਰ ਦਿੱਤਾ ਹੈ। ਜਿਵੇਂ ਕਿ ਇੱਕ ਪਾਸੇ ਜਿੱਥੇ ਜੰਗਬੰਦੀ ਬਾਰੇ ਜਾਣਕਾਰੀ ਸਭ ਤੋਂ ਪਹਿਲਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਟਵੀਟ ਤੋਂ ਮਿਲਦੀ ਹੈ। ਟਰੰਪ ਜੰਗਬੰਦੀ ਦਾ ਸਿਹਰਾ ਵੀ ਆਪਣੇ ਸਿਰ ਤੇ ਬੰਨ੍ਹ ਰਹੇ ਹਨ ਅਤੇ ਬਾਰ-ਬਾਰ ਕੌਮਾਂਤਰੀ ਪੱਧਰ ਤੇ ਦੁਹਰਾ ਵੀ ਰਹੇ ਹਨ। ਪਰ ਦੂਜੇ ਪਾਸੇ ਪਹਿਲਾਂ ਤਾਂ ਭਾਰਤ ਟਰੰਪ ਦੇ ਇਸ ਦਾਅਵੇ ਤੇ ਚੁੱਪ ਵੱਟੀ ਬੈਠਾ ਰਿਹਾ, ਫਿਰ ਕਈ ਦਿਨਾਂ ਬਾਅਦ ਜਾ ਕੇ ਸਫਾਈ ਦਿੰਦਾ ਹੈ ਕਿ ਨਹੀਂ, ਇਸ ਜੰਗਬੰਦੀ ਵਿੱਚ ਅਮਰੀਕਾ ਦੀ ਕੋਈ ਭੂਮਿਕਾ ਨਹੀਂ। ਕੌਣ ਸੱਚ ਬੋਲ ਰਿਹਾ ਹੈ? ਅਜਿਹੀ ਪਰਿਸਥਿਤੀ ਵਿੱਚ ਇਹ ਦੁਵਿਧਾ ਸੁਭਾਵਿਕ ਹੈ। ਇਸੇ ਤਰ੍ਹਾਂ ਪਾਕਿਸਤਾਨ ਦੇ ਦਾਅਵੇ ਕਿ ਉਸਨੇ ਭਾਰਤ ਦੇ ਚਾਰ ਜਾਂ ਪੰਜ ਰਾਫੇਲ ਮਾਰ ਗਿਰਾਏ, ਇਸ ਨੂੰ ਭਾਰਤ ਸਿਰੇ ਤੋਂ ਨਕਾਰਦਾ ਰਿਹਾ। ਲੇਕਿਨ ਭਾਰਤ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਦੇ ਬਿਆਨ ਕਿ ਹਮਲੇ ਤੋਂ ਪਹਿਲਾਂ ਉਹਨਾਂ ਨੇ ਪਾਕਿਸਤਾਨ ਨੂੰ ਦੱਸ ਦਿੱਤਾ ਸੀ, ਇਸ ਕਬੂਲਨਾਮੇ ਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਸਵਾਲ ਕਿ ਹਮਲੇ ਤੋਂ ਪਹਿਲਾਂ ਪਾਕਿਸਤਾਨ ਨੂੰ ਦੱਸਣਾ ਤਾਂ ਜੁਰਮ ਸੀ ਅਤੇ ਪਹਿਲਾਂ ਦੱਸਣ ਕਰਕੇ ਹੀ ਭਾਰਤ ਦੇ ਜੰਗੀ ਜਹਾਜ਼ ਮਾਰ ਗਿਰਾਏ ਗਏ, ਇਸ ਨੇ ਵੀ ਸਰਕਾਰ ਦੀ ਸੱਚਾਈ ਸਾਹਮਣੇ ਰੱਖਣ ਦੇ ਦਾਅਵੇ ਤੇ ਸਵਾਲੀਆ ਨਿਸ਼ਾਨ ਖੜ੍ਹੇ ਕਰ ਦਿੱਤੇ ਹਨ। ਇਸ ਲਈ ਹੁਣ ਦਰਬਾਰ ਸਾਹਿਬ ਤੇ ਹਮਲੇ ਨੂੰ ਲੈ ਕੇ ਫੌਜ ਦੇ ਦਾਅਵੇ ਨੂੰ ਮੰਨਣਾ ਮੁਸ਼ਕਿਲ ਹੋ ਗਿਆ ਹੈ, ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਅਤੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਵੱਲੋਂ ਲਏ ਸਟੈਂਡ ਦੇ ਮਗਰੋਂ। ਇਹ ਸਾਰੇ ਰਵੱਈਏ ਅਤੇ ਤੱਥ ਮੰਗ ਕਰਦੇ ਹਨ ਕਿ ਭਾਰਤੀ ਫੌਜ ਦੇ ਦਾਅਵੇ ਦੀ ਸੱਚਾਈ ਦੀ ਜਾਂਚ ਨਿਰਪੱਖ ਕੌਮਾਂਤਰੀ ਧਿਰ ਤੋਂ ਕਰਵਾਈ ਜਾਵੇ, ਤਾਂ ਜੋ ਕੌਣ ਕਿੰਨਾ ਸੱਚ ਬੋਲ ਰਿਹਾ ਹੈ, ਇਸ ਗੱਲ ਦਾ ਨਿਤਾਰਾ ਹੋ ਸਕੇ। ਖਾਸ ਤੌਰ ਤੇ ਸਿੱਖਾਂ ਨੂੰ ਆਪਣੇ ਗੁਰਧਾਮਾਂ ਦੀ ਸੁਰੱਖਿਆ ਨੂੰ ਲੈ ਕੇ ਇਹ ਜਾਣਨਾ ਬੇਹੱਦ ਜ਼ਰੂਰੀ ਬਣ ਗਿਆ ਹੈ ਕਿ ਹੁਣ Sikh ਇਸ ਦਾਅਵੇ ਦੀ ਤਹਿ ਤੱਕ ਘੋਖ ਕਰਵਾਉਣ।
ਨਾਲ ਹੀ ਇਹ ਆਤਮ ਵਿਸ਼ਵਾਸ ਵੀ ਝੂਠਾ ਹੈ ਅਤੇ ਖੁਦ ਨੂੰ ਧੋਖਾ ਦੇਣ ਦੇ ਬਰਾਬਰ ਹੈ ਕਿ ਕੋਈ ਵੀ ਸ੍ਰੀ ਹਰਿਮੰਦਰ ਸਾਹਿਬ ਤੇ ਗੋਲਾਬਾਰੀ ਨਹੀਂ ਕਰੇਗਾ। ਭਲੇ ਹੀ 1965 ਅਤੇ ਫਿਰ 1971 ਦੀ ਜੰਗ ਵਿੱਚ ਪਾਕਿਸਤਾਨ ਨੇ ਦਰਬਾਰ ਸਾਹਿਬ ਤੇ ਹਮਲਾ ਨਹੀਂ ਕੀਤਾ, ਲੇਕਿਨ ਪਾਕਿਸਤਾਨ ਵਾਲੇ ਇਲਾਕੇ ਕਰਤਾਰਪੁਰ ਸਾਹਿਬ ਵਿੱਚ ਗੋਲਾਬਾਰੀ ਹੋਈ ਸੀ। 1984 ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ, ਟੈਂਕਾਂ ਤੋਪਾਂ ਨਾਲ ਹੋਇਆ ਅਤੇ ਉਸ ਨੂੰ ਦੇਸ਼ ਹਿੱਤ ਵਿੱਚ ਜ਼ਰੂਰੀ ਦੱਸਿਆ ਗਿਆ। ਉਸ ਦੇ ਲਈ ਇੰਦਰਾ ਗਾਂਧੀ ਨੂੰ ਦੁਰਗਾ ਦਾ ਅਵਤਾਰ ਵੀ ਕਿਹਾ ਗਿਆ। ਇਸ ਲਈ ਇਹ ਭੁਲੇਖਾ ਕੱਢ ਦੇਣਾ ਚਾਹੀਦਾ ਹੈ ਕਿ ਦਰਬਾਰ ਸਾਹਿਬ ਤੇ ਗੋਲਾਬਾਰੀ ਨਹੀਂ ਹੋ ਸਕਦੀ। ਜਿੱਥੇ ਫਿਰਕੂ ਸੋਚ ਅਤੇ ਸਿਆਸੀ ਕੀੜ ਦੀ ਕੋਈ ਸੀਮਾ ਨਹੀਂ, ਇਤਿਹਾਸ ਦਾ ਸੱਚ ਵੀ ਸਾਡੇ ਸਾਹਮਣੇ ਹੈ ਕਿ 1965 ਦੀ ਜੰਗ ਵਿੱਚ ਆਰਮੀ ਸਟਾਫ ਜਨਰਲ JN Chaudhary ਨੇ ਤਾਂ ਹਾਰ ਮੰਨ ਲਈ ਸੀ, ਅੰਮ੍ਰਿਤਸਰ ਪਾਕਿਸਤਾਨ ਨੂੰ ਦੇ ਦਿੱਤਾ ਸੀ ਅਤੇ ਭਾਰਤੀ ਫੌਜ ਨੂੰ ਪਿੱਛੇ ਬਿਆਸ ਦੇ ਕੰਢੇ ਤੇ ਆ ਜਾਣ ਦੇ ਹੁਕਮ ਵੀ ਦੇ ਦਿੱਤੇ ਸਨ। ਲੇਕਿਨ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਉਸ ਵਕਤ ਸਟੈਂਡ ਲਿਆ ਅਤੇ ਜਨਰਲ ਚੌਧਰੀ ਦਾ ਹੁਕਮ ਨਾ ਮੰਨ ਕੇ ਸਾਬਿਤ ਕਰ ਦਿੱਤਾ ਕਿ ਕੌਣ ਕੀ ਚਾਹੁੰਦਾ ਹੈ। ਇਸ ਲਈ ਇਸ ਤੋਂ ਪਹਿਲਾਂ ਕਿ ਕਿਸੇ ਦੇ ਸਿਆਸੀ ਸ਼ਤਰੰਜਾਂ ਦੇ ਪਿੱਛੇ ਸਿੱਖਾਂ ਦੇ ਗੁਰਧਾਮ ਤਬਾਹ ਕਰ ਦਿੱਤੇ ਜਾਣ, ਸਿੱਖਾਂ ਨੂੰ ਆਪਣੇ ਗੁਰਧਾਮਾਂ ਦੀ ਸੁਰੱਖਿਆ ਲਈ ਪ੍ਰਬੰਧ ਪੁਖਤਾ ਕਰ ਲੈਣ ਦੀ ਪਹਿਲ ਕਦਮੀ ਕਰ ਲੈਣੀ ਚਾਹੀਦੀ ਹੈ। ਇਸ ਦਾਅਵੇ ਨੂੰ ਹਲਕੇ ਵਿੱਚ ਨਹੀਂ ਲਿਆ ਜਾਣਾ ਚਾਹੀਦਾ।